ਸ਼੍ਰੀ Amarnath Yatra 2025 ਦੇ ਲਈ ਯਾਤਰਾ ਵੈ 3 ਜੁਲਾਈ ਤੋਂ ਸ਼ੁਰੂ ਹੋਣ ਜਾ ਰਹੀ ਹੈ। ਦੱਸ ਦਈਏ ਕਿ ਯਾਤਰਾ ਦੀ ਸ਼ੁਰੂਆਤ ਤੋਂ ਪਹਿਲਾਂ ਪੁਖਤਾ ਪ੍ਰਬੰਧ ਹੈ ਸੁਰੱਖਿਆ ਨੂੰ ਦੇਖਦਿਆਂ ਹੋਇਆਂ ਪ੍ਰਸ਼ਾਸਨ ਦੇ ਵੱਲੋਂ ਕਰ ਲਿੱਤੇ ਗਏ ਨੇ। ਜਲਦ ਹੀ ਯਾਤਰਾ ਦੀ ਸ਼ੁਰੂਆਤ ਹੋ ਜਾਵੇਗੀ, ਕੁਝ ਹੀ ਦਿਨ ਬਾਕੀ ਨੇ। ਜੋ ਸ਼ਰਧਾਲੂ ਨੇ ਜੋ ਕਿ ਰਵਾਨਾ ਹੋਣਾ ਪੂਰੇ ਭਾਰਤ ਦੇ ਵਿੱਚ ਅਮਰਨਾਥ ਯਾਤਰਾ ਦੇ ਲਈ ਸ਼ੁਰੂ ਹੋ ਚੁੱਕੇ ਨੇ। 3 ਜੁਲਾਈ ਨੂੰ ਯਾਤਰਾ ਦੀ ਇਹ ਸ਼ੁਰੂਆਤ ਹੈ। ਸੋ ਇਸ ਤੋਂ ਪਹਿਲਾਂ ਜੋ ਕਿ ਉਧਮਪੁਰ ਦੇ ਵਿੱਚ ਜੰਮੂ ਕਸ਼ਮੀਰ ਪ੍ਰਸ਼ਾਸਨ ਨੇ ਸੁਰੱਖਿਆ ਬਲਾਂ ਅਤੇ ਪੁਲਿਸ ਦੇ ਨਾਲ ਜੰਮੂ ਸ਼੍ਰੀਨਗਰ ਰਾਸ਼ਟਰੀ ਰਾਜਮਾਰਗ ਤੇ ਸ਼ਰਧਾਲੂਆਂ ਦੇ ਜੱਥਿਆਂ ਦਾ ਟਰਾਇਲ ਆਯੋਜਿਤ ਕੀਤਾ ਗਿਆ ਸੀ, ਯਾਨੀ ਕਿ ਸੁਰੱਖਿਆ ਦੇ ਜੋ ਪ੍ਰਬੰਧ ਨੇ ਉਹਨਾਂ ਨੂੰ ਪੁਖਤਾ ਰੱਖਿਆ ਜਾ ਰਿਹਾ ਹੈ। ਸੁਰੱਖਿਆ ਕਿਸੇ ਪਾਸਿਓਂ ਘੱਟ ਨਾ ਰਹਿ ਜਾਵੇ, ਇਸ ਕਰਕੇ ਸ਼੍ਰੀ Amarnath Yatra 2025 ਨੂੰ ਸੁਰੱਖਿਅਤ ਬਣਾਉਣ ਦੇ ਲਈ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਕੰਮ ਕੀਤਾ ਜਾ ਰਿਹਾ ਹੈ। Amarnath Yatra 2025 ਨੂੰ ਸੁਰੱਖਿਅਤ ਬਣਾਉਣ ਦੇ ਲਈ ਸੀਆਰਪੀਐਫ ਨੇ ਸੁਰੱਖਿਆ ਪ੍ਰਬੰਧਾਂ ਨੂੰ ਮਜ਼ਬੂਤ ਕਰਨ ਦੇ ਲਈ ਜੰਮੂ ਕਸ਼ਮੀਰ ਰਾਸ਼ਟਰੀ ਰਾਜਮਾਰਗ NH 44 ਤੇ ਵਾਧੂ ਬਲ ਵੀ ਤਾਇਨਾਤ ਕੀਤਾ ਹੈ। ਇਸ ਦੇ ਨਾਲ ਹਜ਼ਾਰਾਂ ਸ਼ਰਧਾਲੂਆਂ ਦੀ ਜੋ ਕਿ ਆਵਾਜਾਈ ਨੂੰ ਮੁੱਖ ਰਸਤਾ ਇਹੀ ਹੋਵੇਗਾ ਔਰ ਇਸ ਰਸਤੇ ਦੇ ਉੱਤੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਨੇ। ਉਧਮਪੁਰ ਸੈਕਟਰ ਵਰਗੇ ਸੰਵੇਦਨਸ਼ੀਲ ਖੇਤਰਾਂ ਦੇ ਵਿੱਚ ਜੋ ਸੁਰੱਖਿਆ ਵਧਾਉਣ ਦਿਆਂ ਹੋਇਆ ਕਈ ਜੋ ਅਜਿਹੇ ਹਾਈਵੇ ਨੇ ਜਿਨ੍ਹਾਂ ਦੇ ਉੱਤੇ ਗਸ਼ਤ ਹੈ ਉਸ ਨੂੰ ਤੇਜ਼ ਕੀਤਾ ਗਿਆ ਹੈ ਔਰ ਮਜ਼ਬੂਤ ਰੱਖਿਆ ਗਿਆ ਹੈ। ਇਸ ਤੋਂ ਨਾਲ ਨਾਲ ਕਈ ਅਜਿਹੇ ਇਲਾਕੇ ਨੇ ਜੋ ਹੋਰ ਵੀ ਸੰਵੇਦਨਸ਼ੀਲ ਨੇ, ਉਹਨਾਂ ਤੇ ਵੀ ਪੂਰੀ ਨਿਗਰਾਨੀ ਹੈ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਹੈ। 2 ਜੁਲਾਈ 2025 ਨੂੰ ਸ਼੍ਰੀ ਅਮਰਨਾਥ ਯਾਤਰਾ ਦਾ ਪਹਿਲਾ ਜੱਥਾ ਜੋ ਕਿ ਬੇਸ ਕੈਂਪ ਤੋਂ ਰਵਾਨਾ ਕਰ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਅਮਰਨਾਥ ਯਾਤਰਾ ਅਧਿਕਾਰਤ ਤੌਰ ਤੇ 3 ਜੁਲਾਈ ਤੋਂ ਸ਼ੁਰੂ ਹੋ ਜਾਵੇਗੀ ਅਤੇ ਸ਼ਰਧਾਲੂ ਬਾਲਟਾਲ ਅਤੇ ਪਹਿਲਗਾਮ ਦੋਵਾਂ ਰੂਟਾਂ ਤੋਂ ਪਵਿੱਤਰ ਗੁਫਾ ਦੇ ਲਈ ਰਵਾਨਾ ਹੋਣਗੇ। ਸੁਰੱਖਿਆ ਦੇ ਕਈ ਪ੍ਰਬੰਧ ਕੀਤੇ ਗਏ ਨੇ, ਹਰ ਤਰ੍ਹਾਂ ਦੀ ਸੁਰੱਖਿਆ ਦੇਖੀ ਜਾਵੇਗੀ। ਯਾਤਰਾ ਤੋਂ ਪਹਿਲਾਂ ਜੋ ਕਿ ਸੀਆਰਪੀਐਫ ਨੇ ਹਜ਼ਾਰਾਂ ਸ਼ਰਧਾਲੂਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਜੰਮੂ ਸ਼੍ਰੀਨਗਰ ਰਾਸ਼ਟਰੀ ਰਾਜਮਾਰਗ NH 44 ਤੇ ਸਖਤ ਬਹੁਪੱਧਰੀ ਸੁਰੱਖਿਆ ਦੀ ਲੇਅਰ ਸਥਾਪਿਤ ਕੀਤੀ ਹੈ। ਡਿਪਟੀ ਸੁਪਰਡੈਂਟ ਆਫ ਪੁਲਿਸ ਜੋ ਪ੍ਰਹਿਲਾਦ ਕੁਮਾਰ ਨੇ ਦੱਸਿਆ ਕਿ ਆਯੋਜਿਤ ਜੋ ਕਿ ਮੌਕ ਡਰਿਲ ਹੈ, ਇਸ ਮੌਕ ਡਰਿਲ ਦੇ ਵਿੱਚ ਜੋ ਕਿ ਤਾਲਮੇਲ ਦੇ ਬਾਰੇ ਗੱਲਬਾਤ ਕੀਤੀ ਗਈ ਹੈ ਕਿ ਆਪਸੀ ਤਾਲਮੇਲ ਕਿਹੋ ਜਿਹਾ ਹੈ, ਪ੍ਰਭਾਵਸ਼ੀਲਤਾ ਕਿੰਨੀ ਕੁ ਹੈ, ਕਿਵੇਂ ਜੋ ਮੁਲਾਂਕਣ ਕੀਤਾ ਜਾਵੇਗਾ ਕਿ ਪ੍ਰਕਿਰਿਆ ਕਿੰਨੀ ਦੇਰ ਦੇ ਵਿੱਚ ਪ੍ਰਤੀਕਿਰਿਆ ਹੋਵੇਗੀ। ਸੋ ਹਰ ਇੱਕ ਚੀਜ਼ ਦਾ ਬਰੀਕੀ ਦੇ ਨਾਲ ਅਧਿਐਨ ਕੀਤਾ ਜਾ ਰਿਹਾ ਹੈ, ਹਰ ਇੱਕ ਚੀਜ਼ ਨੂੰ ਬਰੀਕੀ ਦੇ ਨਾਲ ਕੀਤਾ ਜਾ ਰਿਹਾ ਹੈ ਤਾਂ ਕਿ ਯਾਤਰਾ ਵੈ ਸੁਗਮ ਰਵੇ, ਸ਼ਰਧਾਲੂਆਂ ਨੂੰ ਕਿਸੇ ਤਰੀਕੇ ਦੀ ਦਿੱਕਤ ਜਾਂ ਪਰੇਸ਼ਾਨੀ ਨਾ ਹੋਵੇ। ਸੋ ਜੰਮੂ ਕਸ਼ਮੀਰ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਯਾਤਰਾ ਨੂੰ ਜੋ ਕਿ ਸਹੀ ਢੰਗ ਨਾਲ, ਸੁਚਾਰੂ ਰੂਪ ਨਾਲ ਚਲਾਉਣ ਦੇ ਲਈ ਕੰਮ ਕੀਤਾ ਜਾ ਰਿਹਾ ਹੈ ਅਤੇ ਯਾਤਰਾ ਦੀ ਸ਼ੁਰੂਆਤ ਜੋ ਕਿ 3 ਜੁਲਾਈ ਤੋਂ ਹੋ ਜਾਵੇਗੀ ਔਰ ਜੋ ਕਿ ਯਾਤਰਾ ਵੈ ਅਗਸਤ ਦੇ ਵਿੱਚ ਰੱਖੜੀ ਵਾਲੇ ਦਿਨ ਤੱਕ ਜਾਰੀ ਰਹੇਗੀ। ਸੋ ਯਾਤਰਾ ਜੋ ਕਿ 2 ਤਰੀਕ ਤੋਂ ਪਹਿਲਾਂ ਜੱਥਾ ਰਵਾਨਾ ਕਰ ਦਿੱਤਾ ਜਾਵੇਗਾ। ਬਾਲਟਾਲ ਅਤੇ ਪਹਿਲਗਾਮ ਦੋਨੋਂ ਰੂਟਾਂ ਤੋਂ ਪਵਿੱਤਰ ਗੁਫਾ ਦੇ ਦਰਸ਼ਨ ਕਰਨ ਦੇ ਲਈ, ਬਾਬਾ ਬਰਫਾਨੀ ਦੇ ਦਰਸ਼ਨ ਕਰਨ ਦੇ ਲਈ ਜੱਥਾ ਰਵਾਨਾ ਹੋ ਜਾਵੇਗਾ ਅਤੇ 3 ਜੁਲਾਈ ਤੋਂ ਅਧਿਕਾਰਤ ਤੌਰ ਤੇ ਯਾਤਰਾ ਦੀ ਸ਼ੁਰੂਆਤ ਹੋ ਜਾਵੇਗੀ। ਸ਼੍ਰੀ Amarnath Yatra 2025 ਦੇ ਲਈ ਯਾਤਰਾ ਵੈ 3 ਜੁਲਾਈ ਤੋਂ ਸ਼ੁਰੂ ਹੋਣ ਜਾ ਰਹੀ ਹੈ। ਦੱਸ ਦਈਏ ਕਿ ਯਾਤਰਾ ਦੀ ਸ਼ੁਰੂਆਤ ਤੋਂ ਪਹਿਲਾਂ ਪੁਖਤਾ ਪ੍ਰਬੰਧ ਹੈ ਸੁਰੱਖਿਆ ਨੂੰ ਦੇਖਦਿਆਂ ਹੋਇਆਂ ਪ੍ਰਸ਼ਾਸਨ ਦੇ ਵੱਲੋਂ ਕਰ ਲਿੱਤੇ ਗਏ ਨੇ। ਜਲਦ ਹੀ ਯਾਤਰਾ ਦੀ ਸ਼ੁਰੂਆਤ ਹੋ ਜਾਵੇਗੀ, ਕੁਝ ਹੀ ਦਿਨ ਬਾਕੀ ਨੇ। ਜੋ ਸ਼ਰਧਾਲੂ ਨੇ ਜੋ ਕਿ ਰਵਾਨਾ ਹੋਣਾ ਪੂਰੇ ਭਾਰਤ ਦੇ ਵਿੱਚ ਅਮਰਨਾਥ ਯਾਤਰਾ ਦੇ ਲਈ ਸ਼ੁਰੂ ਹੋ ਚੁੱਕੇ ਨੇ। 3 ਜੁਲਾਈ ਨੂੰ ਯਾਤਰਾ ਦੀ ਇਹ ਸ਼ੁਰੂਆਤ ਹੈ। ਸੋ ਇਸ ਤੋਂ ਪਹਿਲਾਂ ਜੋ ਕਿ ਉਧਮਪੁਰ ਦੇ ਵਿੱਚ ਜੰਮੂ ਕਸ਼ਮੀਰ ਪ੍ਰਸ਼ਾਸਨ ਨੇ ਸੁਰੱਖਿਆ ਬਲਾਂ ਅਤੇ ਪੁਲਿਸ ਦੇ ਨਾਲ ਜੰਮੂ ਸ਼੍ਰੀਨਗਰ ਰਾਸ਼ਟਰੀ ਰਾਜਮਾਰਗ ਤੇ ਸ਼ਰਧਾਲੂਆਂ ਦੇ ਜੱਥਿਆਂ ਦਾ ਟਰਾਇਲ ਆਯੋਜਿਤ ਕੀਤਾ ਗਿਆ ਸੀ, ਯਾਨੀ ਕਿ ਸੁਰੱਖਿਆ ਦੇ ਜੋ ਪ੍ਰਬੰਧ ਨੇ ਉਹਨਾਂ ਨੂੰ ਪੁਖਤਾ ਰੱਖਿਆ ਜਾ ਰਿਹਾ ਹੈ। ਸੁਰੱਖਿਆ ਕਿਸੇ ਪਾਸਿਓਂ ਘੱਟ ਨਾ ਰਹਿ ਜਾਵੇ, ਇਸ ਕਰਕੇ ਸ਼੍ਰੀ Amarnath Yatra 2025 ਨੂੰ ਸੁਰੱਖਿਅਤ ਬਣਾਉਣ ਦੇ ਲਈ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਕੰਮ ਕੀਤਾ ਜਾ ਰਿਹਾ ਹੈ। Amarnath Yatra 2025 ਨੂੰ ਸੁਰੱਖਿਅਤ ਬਣਾਉਣ ਦੇ ਲਈ ਸੀਆਰਪੀਐਫ ਨੇ ਸੁਰੱਖਿਆ ਪ੍ਰਬੰਧਾਂ ਨੂੰ ਮਜ਼ਬੂਤ ਕਰਨ ਦੇ ਲਈ ਜੰਮੂ ਕਸ਼ਮੀਰ ਰਾਸ਼ਟਰੀ ਰਾਜਮਾਰਗ NH 44 ਤੇ ਵਾਧੂ ਬਲ ਵੀ ਤਾਇਨਾਤ ਕੀਤਾ ਹੈ। ਇਸ ਦੇ ਨਾਲ ਹਜ਼ਾਰਾਂ ਸ਼ਰਧਾਲੂਆਂ ਦੀ ਜੋ ਕਿ ਆਵਾਜਾਈ ਨੂੰ ਮੁੱਖ ਰਸਤਾ ਇਹੀ ਹੋਵੇਗਾ ਔਰ ਇਸ ਰਸਤੇ ਦੇ ਉੱਤੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਨੇ। ਉਧਮਪੁਰ ਸੈਕਟਰ ਵਰਗੇ ਸੰਵੇਦਨਸ਼ੀਲ ਖੇਤਰਾਂ ਦੇ ਵਿੱਚ ਜੋ ਸੁਰੱਖਿਆ ਵਧਾਉਣ ਦਿਆਂ ਹੋਇਆ ਕਈ ਜੋ ਅਜਿਹੇ ਹਾਈਵੇ ਨੇ ਜਿਨ੍ਹਾਂ ਦੇ ਉੱਤੇ ਗਸ਼ਤ ਹੈ ਉਸ ਨੂੰ ਤੇਜ਼ ਕੀਤਾ ਗਿਆ ਹੈ ਔਰ ਮਜ਼ਬੂਤ ਰੱਖਿਆ ਗਿਆ ਹੈ। ਇਸ ਤੋਂ ਨਾਲ ਨਾਲ ਕਈ ਅਜਿਹੇ ਇਲਾਕੇ ਨੇ ਜੋ ਹੋਰ ਵੀ ਸੰਵੇਦਨਸ਼ੀਲ ਨੇ, ਉਹਨਾਂ ਤੇ ਵੀ ਪੂਰੀ ਨਿਗਰਾਨੀ ਹੈ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਹੈ। 2 ਜੁਲਾਈ 2025 ਨੂੰ ਸ਼੍ਰੀ ਅਮਰਨਾਥ ਯਾਤਰਾ ਦਾ ਪਹਿਲਾ ਜੱਥਾ ਜੋ ਕਿ ਬੇਸ ਕੈਂਪ ਤੋਂ ਰਵਾਨਾ ਕਰ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਅਮਰਨਾਥ ਯਾਤਰਾ ਅਧਿਕਾਰਤ ਤੌਰ ਤੇ 3 ਜੁਲਾਈ ਤੋਂ ਸ਼ੁਰੂ ਹੋ ਜਾਵੇਗੀ ਅਤੇ ਸ਼ਰਧਾਲੂ ਬਾਲਟਾਲ ਅਤੇ ਪਹਿਲਗਾਮ ਦੋਵਾਂ ਰੂਟਾਂ ਤੋਂ ਪਵਿੱਤਰ ਗੁਫਾ ਦੇ ਲਈ ਰਵਾਨਾ ਹੋਣਗੇ। ਸੁਰੱਖਿਆ ਦੇ ਕਈ ਪ੍ਰਬੰਧ ਕੀਤੇ ਗਏ ਨੇ। ਹਰ ਤਰ੍ਹਾਂ ਦੀ ਸੁਰੱਖਿਆ ਦੇਖੀ ਜਾਵੇਗੀ। ਯਾਤਰਾ ਤੋਂ ਪਹਿਲਾਂ ਜੋ ਕਿ ਸੀਆਰਪੀਐਫ ਨੇ ਹਜ਼ਾਰਾਂ ਸ਼ਰਧਾਲੂਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਜੰਮੂ ਸ਼੍ਰੀਨਗਰ ਰਾਸ਼ਟਰੀ ਰਾਜਮਾਰਗ NH 44 ਤੇ ਸਖਤ ਬਹੁਪੱਧਰੀ ਸੁਰੱਖਿਆ ਦੀ ਲੇਅਰ ਸਥਾਪਿਤ ਕੀਤੀ ਹੈ। Deputy Superintendent of Police ਜੋ ਪ੍ਰਹਿਲਾਦ ਕੁਮਾਰ ਨੇ ਦੱਸਿਆ ਕਿ ਆਯੋਜਿਤ ਜੋ ਕਿ ਮੌਕ ਡਰਿਲ ਹੈ, ਇਸ ਮੌਕ ਡਰਿਲ ਦੇ ਵਿੱਚ ਜੋ ਕਿ ਤਾਲਮੇਲ ਦੇ ਬਾਰੇ ਗੱਲਬਾਤ ਕੀਤੀ ਗਈ ਹੈ ਕਿ ਆਪਸੀ ਤਾਲਮੇਲ ਕਿਹੋ ਜਿਹਾ ਹੈ, ਪ੍ਰਭਾਵਸ਼ੀਲਤਾ ਕਿੰਨੀ ਕੁ ਹੈ, ਕਿਵੇਂ ਜੋ ਮੁਲਾਂਕਣ ਕੀਤਾ ਜਾਵੇਗਾ ਕਿ ਪ੍ਰਕਿਰਿਆ ਕਿੰਨੀ ਦੇਰ ਦੇ ਵਿੱਚ ਪ੍ਰਤੀਕਿਰਿਆ ਹੋਵੇਗੀ। ਸੋ ਹਰ ਇੱਕ ਚੀਜ਼ ਦਾ ਬਰੀਕੀ ਦੇ ਨਾਲ ਅਧਿਐਨ ਕੀਤਾ ਜਾ ਰਿਹਾ ਹੈ, ਹਰ ਇੱਕ ਚੀਜ਼ ਨੂੰ ਬਰੀਕੀ ਦੇ ਨਾਲ ਕੀਤਾ ਜਾ ਰਿਹਾ ਹੈ ਤਾਂ ਕਿ ਯਾਤਰਾ ਵੈ ਸੁਗਮ ਰਵੇ, ਸ਼ਰਧਾਲੂਆਂ ਨੂੰ ਕਿਸੇ ਤਰੀਕੇ ਦੀ ਦਿੱਕਤ ਜਾਂ ਪਰੇਸ਼ਾਨੀ ਨਾ ਹੋਵੇ। ਸੋ ਜੰਮੂ ਕਸ਼ਮੀਰ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਯਾਤਰਾ ਨੂੰ ਜੋ ਕਿ ਸਹੀ ਢੰਗ ਨਾਲ ਸੁਚਾਰੂ ਰੂਪ ਨਾਲ ਚਲਾਉਣ ਦੇ ਲਈ ਕੰਮ ਕੀਤਾ ਜਾ ਰਿਹਾ ਹੈ ਅਤੇ ਯਾਤਰਾ ਦੀ ਸ਼ੁਰੂਆਤ ਜੋ ਕਿ 3 ਜੁਲਾਈ ਤੋਂ ਹੋ ਜਾਵੇਗੀ ਔਰ ਜੋ ਕਿ ਯਾਤਰਾ ਵੈ ਅਗਸਤ ਦੇ ਵਿੱਚ ਰੱਖੜੀ ਵਾਲੇ ਦਿਨ ਤੱਕ ਜਾਰੀ ਰਹੇਗੀ। ਸੋ ਯਾਤਰਾ ਜੋ ਕਿ 2 ਤਰੀਕ ਤੋਂ ਪਹਿਲਾਂ ਜੱਥਾ ਰਵਾਨਾ ਕਰ ਦਿੱਤਾ ਜਾਵੇਗਾ। ਬਾਲਟਾਲ ਅਤੇ ਪਹਿਲਗਾਮ ਦੋਨੋਂ ਰੂਟਾਂ ਤੋਂ ਪਵਿੱਤਰ ਗੁਫਾ ਦੇ ਦਰਸ਼ਨ ਕਰਨ ਦੇ ਲਈ, ਬਾਬਾ ਬਰਫਾਨੀ ਦੇ ਦਰਸ਼ਨ ਕਰਨ ਦੇ ਲਈ ਜੱਥਾ ਰਵਾਨਾ ਹੋ ਜਾਵੇਗਾ ਅਤੇ 3 ਜੁਲਾਈ ਤੋਂ ਅਧਿਕਾਰਤ ਤੌਰ ਤੇ ਯਾਤਰਾ ਦੀ ਸ਼ੁਰੂਆਤ ਹੋ ਜਾਵੇਗੀ।